ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਵਿੱਚ। ਅੱਜ ਅਸੀਂ ਪਹਿਲਾਂ ਜਾਵਾਂਗੇ ਮਨਰੋਤ ਦੇ ਸਕੂਲ, ਉਸ ਤੋਂ ਬਾਅਦ ਅਸੀਂ ਜਾਵਾਂਗੇ ਏਜੰਸੀ ਵਿੱਚ ਵੀ ਡਾਕੂਮੈਂਟ ਲਿਆਉਣ ਵਾਲੇ ਹੀ ਐਕਟਿਵਾ ਦੇ, ਫਿਰ ਅਸੀਂ ਜਾਵਾਂਗੇ ਮੰਡੀ। ਅਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਅਸੀਂ ਕਿੱਥੇ ਕਿੱਥੇ ਚੱਲੇ ਹਾਂ। ਜੇ ਆਪਾਂ ਹੋਰ ਕਿਤੇ ਵੀ ਰੁਕਾਂਗੇ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਵੀ ਆਪਾਂ ਕਿੱਥੇ ਰੁਕ ਰਹੇ ਹਾਂ। ਅਤੇ
ਜੱਟਾਂ ਕਿਹਾ ਕਰੋ ਛੋਟੇ ਭੇਜਣ ਪਿੱਛੇ, ਉਹ ਛੋਟੇ ਕਿਉਂ ਭੇਜਦੇ ਨਾ।
ਬਟਾਲੇ ਦੀ ਸਬਜ਼ੀ ਮੰਡੀ, ਫਰੂਟ ਵੀ। ਸੇਬ ਸੌ ਦਾ ਦੋ ਕਿਲੋ। ਮਿਰਚਾਂ ਬਹੁਤ ਵਧੀਆ। ਕਣ ਲੈਣ ਆਏ ਆਪਾਂ ਗੰਢਿਆਂ ਦਾ। ਧਿਆਨਪੁਰ ਤੇ ਮਿਲਿਆ ਨਹੀਂ ਇਹ।
ਉਹ ਮਿਰਚ, ਬੈਂਗਣ, ਗੋਭੀ।
ਉਹ ਕਦਾ ਉਹ ਦੂਜਾ ਗੋਭੀ ਦਾ।
ਗੋਭੀ ਦਾ ਲੈ ਲਓ।
ਗੋਭੀ ਦਾ ਕਿੰਨਾ ਜੀ?
ਉਹ ਪੰਜਾਹ ਦਾ ਮੁੱਠਾ ਵੇ, ਪੰਜ ਗੁੱਛੀਆਂ। ਹਾਈਬ੍ਰਿਡ ਆ, ਕੂਲੀ ਵੀ ਵਧੀਆ, ਪੱਤੇ ਵਧੀਆ।
ਵਧੀਆ ਨਾ?
ਹਾਂਜੀ ਹਾਂਜੀ। ਇੱਕ ਬੜਾ ਦੋ।
ਇੱਕ ਬਹੁਤ
ਮਿਰਚ।
ਬਾਕੀ ਹਾਲ ਬਾਕੀ।
ਮਿਰਚ, ਟਮਾਟਰ।
ਬਾਕੀ ਇਹ ਤਾਂ ਸਬਜ਼ੀਆਂ ਲਾ ਲਈਆਂ ਨੇ।
ਹੋਰ ਰਹਿ ਗਏ।
ਨਹੀਂ ਬਸ।
ਬਾਕੀ ਆ ਸਾਰਾ।
ਬਾਕੀ ਸਬਜ਼ੀਆਂ ਲਾ ਲੀਆਂ ਨੇ, ਆਲੂ ਵੀ ਲਾ ਲਏ ਆ, ਧਨੀਆ, ਮੇਥੀ ਸਾਰੇ ਲਾ ਲਏ ਆ। ਹਨਾ, ਕਿੰਨੇ ਵਾ ਹੋਕਾ ਦਿੰਦੇ?
ਕੋਈ ਨਹੀਂ,
ਮਿਰਚਾਂ ਦਾ। ਚਲੋ।
ਕੰਨ ਲੈ ਲਿਆ ਹੁਣ ਵੀਰ ਜੀ ਹੁਣਾਂ ਕੋਲ, ਹੁਣ ਵੇਖਾਂਗੇ ਕੀ ਬਣਦਾ, ਵਲੌਗ ਚ ਪਾਵਾਂਗੇ ਵੀ ਵਧੀਆ ਰਿਜ਼ਲਟ ਆਇਆ ਕਿ ਮਾੜਾ ਆਇਆ ਵਾ।
ਰਿਜ਼ਲਟ ਕੱਢਾਂਗੇ। ਆਹ।
ਵਧੀਆ ਹਾਈਬ੍ਰਿਡ ਹੈ, ਵਧੀਆ ਹਾਈਬ੍ਰਿਡ
ਹਾਂਜੀ, ਵੇਖ ਲਓ, ਵਲੌਗ ਬਣਾਉਂਦੇ ਆ ਵਿੱਚ ਤੁਹਾਡੀ ਐਂਟਰੀ ਹੋ ਗਈ ਆ।
ਹਾਂ,
ਬਾਕੀ ਲੱਗਦੇ ਤਾਂ ਭਾਜੀ ਵਧੀਆ ਵੇਖਣ ਚ, ਤੇ ਹੁਣ ਰਿਜ਼ਲਟ ਲਵਾਂਗੇ ਇਹਨਾਂ ਦਾ ਵੀ ਕਿੱਦਾਂ ਦਾ।
ਹੂੰ, ਚਲੋ।
ਬਹੁਤ ਵਧੀਆ ਹਾਈਬ੍ਰਿਡ। ਤੁਸੀਂ ਆਉਣਾ ਇੱਥੇ ਲਿਆਉਣਾ।
ਠੀਕ ਹੈ, ਵਧੀਆ। ਗਾਂ ਫਿਰ ਅੱਗੇ ਤੋਂ ਇਹਨਾਂ ਕੋਲ ਲੈ ਜਾਇਆ ਕਰਾਂਗੇ।
ਠੀਕ।
ਉੱਦਾਂ ਆਪਾਂ ਫਤਿਹਗੜ੍ਹ ਚੂੜੀਆਂ ਉੱਥੋਂ ਪੱਕੀ ਜਗ੍ਹਾ ਉੱਥੋਂ ਲਈਦਾ ਕਿ ਉਹ ਕੁਦਰਤੀ ਨਾ ਦੋ ਚਾਰ ਦਿਨਾਂ ਦੇ ਪ੍ਰੋਗਰਾਮ ਬੰਦ ਸੀ, ਕੱਲ ਗਏ ਬਟਾਲੇ ਦਾ ਬਣਿਆ ਚੱਕਰ, ਤਾਂ ਮੈਂ ਚਲੋ ਇੱਥੋਂ ਲੈ ਲਓ।
ਨਹੀਂ, ਗਰੰਟੀ ਵਾਲਾ ਹੋਣਾ ਬਸ। ਅਸੀਂ ਨਾ ਥੋੜਾ ਘਟ ਗਿਆ ਆਲੂ ਉਲੂ ਦਾ, ਹੁਣ ਕੰਨ ਦਾ ਵਾ ਜ਼ਿਆਦਾ।
ਹਾਂਜੀ ਹਾਂਜੀ,
ਹੁਣ ਇਸ ਤੋਂ ਬਾਅਦ ਕੰਨ ਹੀ ਆਉਣਾ, ਸਾਰਾ ਕੰਨ ਹੀ ਭਰਿਆ ਹੁੰਦਾ ਆਪਣੇ।
ਠੀਕ ਹੈ ਵੀਰ ਜੀ।
ਆਪ ਹੀ ਬੀਜ ਦੇ ਕੇ ਨਾ ਆਪਾਂ ਇਹ ਰੌਣਕ ਵਾਲਾ, ਆਹ ਵਾਲਾ ਬੀਜ ਦੇ ਕੇ ਬਜਾਇਆ ਹੁੰਦਾ, ਰਿਜ਼ਲਟ ਗੰਢਾ ਹੋਏਗਾ ਬਿਨਾਂ ਗੰਢੇਲ ਤੋਂ, ਸਾੜੂ ਨਹੀਂ ਹੋਏਗਾ।
ਹਾਂਜੀ ਹਾਂਜੀ ਹਾਂਜੀ, ਹਾਂ, ਮਾਸੀ ਕਰੋ।
ਜਿੰਨੀ ਵੀ ਤੁਹਾਨੂੰ ਬੀਜ ਦੇ ਦੀ ਤਾਂ ਫਿਰ ਉਹਨਾਂ ਨੂੰ ਕੰਨ ਲੈ ਕੇ ਵੇਚੀਦਾ ਭਲਾ, ਭਲਾ ਗਰੰਟੀ ਦੇ ਦਈਦੀ ਹੈ ਤੇ ਪਤਾ ਹੁੰਦਾ ਬੀਜ ਵਧੀਆ ਦਿੱਤਾ।
ਹਾਂ, ਨਹੀਂ ਵਧੀਆ ਵਧੀਆ। ਨਾਲੇ ਇਹ ਆ ਵੀ ਕਸਟਮਰ ਨੂੰ ਲੈਣ ਚ ਲੱਗਿਆ ਕੋਈ ਦਿੱਕਤ ਨਹੀਂ ਹੈ ਕਿ ਚੀਜ਼ ਗਰੰਟੀ ਹੋਣੀ ਚਾਹੀਦੀ ਜਿੱਦਾਂ ਦੀ ਵਰਤੇ ਹੈ ਨਾ, ਸੋ ਜਿੱਦਾਂ ਦੀ ਚੀਜ਼ ਲਈ ਉਦਾਂ ਦੀ ਆਵੇ ਅਗਲੇ ਨੂੰ, ਇਹਨਾਂ ਦੀ ਮਾਰਕੀਟ ਬਣੀ ਰਹਿੰਦੀ ਆ।
ਉਹੀ ਨਾ, ਕਿਉਂਕਿ ਸਾਡਾ ਸੌਦਾ ਨਾ ਜਿਹੜਾ ਇਹ ਵਿਸ਼ਵਾਸੀ ਸੌਦਾ ਹੈ।
ਹਾਂਜੀ ਹਾਂਜੀ
ਮਿਹਨਤ ਕਰਨੀ ਹਰ ਇੱਕ ਨੂੰ, ਲਾਤ ਲਿਜਾ ਕੇ ਟਾਈਮ ਵੀ ਵੇਸਟ ਹੋਣਾ ਤੇ ਨਿਕਲਣਾ ਦੋ ਮਹੀਨੇ ਦੋ ਮਹੀਨੇ ਨੂੰ, ਤੇ ਚੀਜ਼ ਸਹੀ ਨਾ ਨਿਕਲੇ ਨਾ ਤੇ ਗਾਹਕ ਨੂੰ ਦੁੱਖ ਲੱਗਦਾ, ਦੁਬਾਰਾ ਖ- ਖੜਾ ਨਹੀਂ ਹੁੰਦਾ ਗਾਹਕ ਸਾਡੇ ਕੋਲ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਜਿਹਦਾ ਚੀਜ਼ ਵਧੀਆ ਨਿਕਲੀ, ਜਿਹਦੇ ਪਿਆਜ਼ ਵਧੀਆ ਨਿਕਲੇ ਨਾ, ਸਾਨੂੰ ਆਵਾਜ਼ ਦੇਣ ਦੀ ਲੋੜ ਨਹੀਂ ਪੈਂਦੀ, ਆਟੋਮੈਟਿਕ ਆ ਕੇ ਇੱਥੇ ਖੜੇ ਹੋਏ ਨਾ ਸਾਡੇ ਕੋਲ।
ਹਾਂ, ਨਹੀਂ ਇਹ ਤਾਂ ਹੈ। ਚਲੋ ਠੀਕ ਹੈ ਵੀਰ ਜੀ, ਮਿਹਰਬਾਨੀ, ਫਿਰ ਮਿਲਾਂਗੇ ਜ਼ਰੂਰ ਹੈ।
ਚਲੋ, ਸਬਜ਼ੀ ਲੈ ਲੈਂਦੇ ਮੈਂ।
ਚਲੀਏ ਵੀਰ ਜੀ। ਹਾਂ, ਉਹ ਵੀ ਲੈ ਲੈਣੇ ਕੋਈ ਨਹੀਂ।
ਚਲੋ। ਮਿਰਚ ਕਿੱਡੀ ਸੋਹਣੀ ਆ ਅਚਾਰ ਪਾਉਣ ਵਾਸਤੇ। ਜੇ ਕਿਸੇ ਨੇ ਅਚਾਰ ਪਾਉਣਾ ਤੇ ਫੜ ਸਕਦਾ ਇੱਥੋਂ।
ਹਾਂਜੀ,
ਟਿੰਡੇ ਵੀ ਆਏ ਆ ਨਾ। ਸ਼ਿਮਲਾ ਮਿਰਚ। ਨਹੀਂ, ਹਰੇ ਮਟਰ ਲੈ ਲਓ।
ਹਰੇ ਮਿਰਚ
ਹੂੰ। ਖੁੰਬਾਂ ਵੀ ਕਈ ਬੜੀਆਂ ਬਣਾਉਂਦੇ ਆ ਨਾ।
ਆ, ਪਰ ਖੰਭਾਂ।
ਆਪਾਂ ਨੀ ਬਣਾਈਆਂ ਕਦੀਆਂ। ਹੂੰ। ਸਲਾਦ, ਖੀਰੇ, ਮੂਲੀ, ਹਲਵਾ। ਹਮ। ਲਸਣ ਵੀ ਬਹੁਤ ਸੋਹਣਾ। ਬਟਾਲੇ ਇਸ ਰੋਡ ਤੇ ਚੌਂਕ ਤੇ ਬਹੁਤ ਹੀ ਭੀੜ ਹੁੰਦੀ ਹੈ।
ਆਜੋ ਕੀ ਕਰਵਾਉਣਾ
ਦੱਸੋ ਕੀ ਕਰਵਾਉਣਾ? ਕਰਵਾ ਲਓ ਜੋ ਕਰਵਾਉਣਾ।
ਆਜੋ।
ਚਲੋ ਚਲੋ। ਹੁਣ ਅਸੀਂ ਰੁਕੇ ਹਾਂ ਅਲੀਵਾਲ।
ਜੋ ਕਿ ਸਾਡਾ ਫੇਵਰੇਟ ਆ, ਤੁਸੀਂ ਵੇਂਦੇ ਹੋਵੋਗੇ।
ਜੇ ਮਨ ਰੋਜ਼ ਦੀ ਮੀਟਿੰਗ ਤੇ ਆਉਂਦੇ ਆਪਾਂ, ਫਿਰ ਵੀ ਇੱਥੇ ਆਉਂਦੇ ਆ।
ਉੱਦਾਂ ਵੀ ਲੰਘਦੇ ਹੋਏ ਕਦੇ ਵੀ ਬਟਾਲੇ ਇਹ ਛੱਡ ਕੇ ਨਹੀਂ ਜਾਈਦਾ, ਸਾਡਾ ਫੇਵਰੇਟ ਆ, ਕਿਉਂਕਿ ਇੱਕ ਤੇ ਇਹ ਜਿਹੜੇ ਆਪਣੇ ਹੋਟਲ ਵਾਲੇ ਵੀਰ ਨੇ ਉਹ ਵੀ ਸੱਜਣ ਨੇ ਤੇ ਉਹਨਾਂ ਨਾਲ ਵੀ ਦੋਸਤੀ ਆ ਤੇ ਚੀਜ਼ ਵੀ ਇਹਨਾਂ ਦੀ ਵੇਖੋ ਸਾਡੇ ਲਈ ਤੇ ਜਿੰਨੀ ਕੁ ਇਹ ਚੀਜ਼ ਜਿਹੜੀ ਟੇਸਟ ਕਰੀਦੀ ਹੈ ਪਰਫੈਕਟ ਆ।
ਹਾਂ ਹੂੰ ਹਾਂ, ਬਾਕੀ ਬੈਸਟ ਚੀਜ਼ ਹੁੰਦੀ ਇਹਨਾਂ ਦੀ।
ਆਲ ਰਾਊਂਡ ਸਾਰੀਆਂ ਤਾਂ ਨਹੀਂ ਕੀਤੀਆਂ, ਪਰ ਜਿੰਨੀਆਂ ਕੀਤੀਆਂ ਟੇਸਟ ਉਹਦਾ ਵਧੀਆ ਹੁੰਦੀਆਂ।
ਹੂੰ ਹੂੰ ਹਾਂ, ਜਾਂਦੇ ਆ, ਹੋ ਕੇ ਜਾਂਦੇ ਆ।
ਉਹ ਇੱਕ ਹੁੰਦਾ ਪਤਾ ਕੀ ਕਰ ਲਈ ਨਾ, ਉਹ ਮਨ ਨੂੰ ਜਿਹੜੀ ਚੀਜ਼ ਪਤਾ ਕੀ ਜਿੱਥੇ ਸੰਤੁਸ਼ਟੀ ਹੋਵੇ ਨਾ ਉੱਥੇ ਹੀ ਰੁਕਿਆ ਜਾਂਦਾ ਵਾ।
ਹੂੰ ਜੀ ਜੀ ਜੀ। ਨਾਲ ਦੁਪਹਿਰ ਦਾ ਵੇਲਾ ਹੋਇਆ ਸੀ, ਮੈਂ ਘਰ ਜਾ ਕੇ ਕਿੱਥੇ ਰੋਟੀਆਂ ਲੱਥਣੀਆਂ ਨੇ, ਹੁਣ ਇੱਥੇ ਖਾ ਗਏ।
ਦੁਪਹਿਰ ਦਾ ਵੀ ਨਾਲੇ ਹੁਣ ਖਾਸ ਕਰਕੇ ਸਿਆਲ ਦਾ ਮੌਸਮ ਆ ਨਾ, ਤੇ ਹਵਾ ਹੁਵਾ ਚੱਲਣ ਡਈ ਆ, ਠੰਡਾ ਮੌਸਮ ਆ, ਤੇ ਫਿਰ ਗਰਮ ਗਰਮ ਪਕੌੜੇ ਟਿੱਕੀਆਂ ਪਸੰਦ ਲੱਗਦੇ ਆ।
ਹੂੰ ਜੀ ਜੀ। ਘੈਂਟ। ਆਜੋ ਤੁਸੀਂ ਵੀ ਸਾਰੇ ਜਣੇ ਖਾ ਲਓ।
ਵਧੀਆ ਲੱਗਾ
ਟੇਸਟ
ਪੂਰੀ ਘੈਂਟ ਗੱਲਾਂ।
ਘੈਂਟ ਗੱਲ। ਆਪ ਨੂੰ ਤੇ ਪਤਾ ਨਹੀਂ ਹੁਣ ਕਿ ਨੌਲੇਜ ਜੀ।
ਨਹੀਂ ਤਾਂ ਇਹ ਤਾਂ ਗਰਮ ਹੋ ਗਿਆ।
ਕੀ ਗਰਮ ਹੋ ਗਿਆ?
ਹੂੰ
ਡਿੱਗੇ ਵਿੱਚ ਰੱਖਿਆ। ਚਲੋ ਬਾਕੀ ਮੈਂ ਕੱਢ ਲੈਣੀ, ਕੋਈ ਗੱਲ ਨਹੀਂ।
ਠੀਕ ਹੈ, ਇਹੀ ਹੈ ਨਾ ਪਾਸਬੁੱਕ ਦੇ ਵਿੱਚ ਇਹ ਵੀ ਇੱਕ ਚੈੱਕ ਕਰ ਲੈਂਦੇ ਫਿਰ।
ਹਾਂਜੀ, ਕੱਢ ਲੈਣੀ ਹੈ। ਹਾਂ। ਅੱਜ ਦਾ ਬਲੌਗ ਵਧੀਆ ਲੱਗਾ, ਲਾਈਕ, ਸ਼ੇਅਰ ਤੇ ਸੋਹਣੇ ਸੋਹਣੇ ਕਮੈਂਟ ਕਰਨੀ।